ਸ਼ੰਭੂ ਬਾਰਡਰ ਦੇ ਉੱਤੇ ਕਿਸਾਨੀ ਮੰਗਾਂ ਨੂੰ ਲੈ ਕੇ ਸ਼ਾਂਤਮਈ ਤਰੀਕੇ ਦੇ ਨਾਲ 131 ਦਿਨਾਂ ਤੋਂ ਚੱਲ ਰਹੇ ਕਿਸਾਨੀ ਅੰਦੋਲਨ 2 ਦੀ ਸਟੇਜ ਦੇ ਉੱਤੇ ਹਾਲਾਤ ਨੇ ਜਿਹੜੇ ਉਸ ਸਮੇਂ ਨਾਜ਼ੁਕ ਬਣ ਗਏ ਸਨ, ਜਦੋਂ 100 ਦੇ ਕਰੀਬ ਭਾਜਪਾ ਦੇ ਕਰੀਬੀ ਬੰਦਿਆਂ ਨੇ ਇਕੱਠੇ ਹੋ ਕੇ ਸ਼ੰਭੂ ਦੀ ਸਟੇਜ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਪ੍ਰਗਟਾਵਾ ਕਿਸਾਨ ਨੇਤਾ ਮਨਜੀਤ ਸਿੰਘ ਘੁਮਾਣਾ ਵੱਲੋਂ ਕੀਤਾ ਗਿਆ ਤੇ ਜਿਸ ਕਾਰਨ ਅੰਦੋਲਨ 'ਚ ਵੱਡਾ ਬਵਾਲ ਵੀ ਪੈਦਾ ਹੋਇਆ ਤੇ ਵੱਡਾ ਕਾਂਡ ਹੁੰਦਾ ਹੁੰਦਾ ਜਿਹੜਾ ਬਚ ਗਿਆ। ਸੋ ਸ਼ੰਭੂ ਬਾਰਡਰ ਦੀਆਂ ਸਟੇਜ ਤੇ ਮੌਜੂਦ ਜੋ ਵੀ ਆਗੂ ਨੇ, ਉਹਨਾਂ ਦਾ ਕਹਿਣਾ ਸੀ ਕਿ 1 ਵਜੇ ਦੇ ਕਰੀਬ ਜਦੋਂ ਸਟੇਜ ਦੀ ਕਾਰਵਾਈ ਚੱਲ ਰਹੀ ਸੀ ਤਾਂ 100 ਦੇ ਕਰੀਬ ਵਿਅਕਤੀਆਂ ਨੇ ਸਟੇਜ ਦੇ ਉੱਤੇ ਹਮਲਾ ਕਰਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਕਿਸਾਨ ਆਗੂਆਂ ਵੱਲੋਂ ਉਹਨਾਂ ਦੇ ਨਾਲ ਬੈਠ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੇ ਉਕਤ ਵਿਅਕਤੀ ਹੱਥੋਂ ਪਾਈ ਤੇ ਉਤਰ ਆਏ ਨੇ। ਸੋ ਹਮਲਾ ਕਰਨ ਵਾਲੇ ਰੋਡ ਬੰਦ ਹੋਣ ਦਾ ਇਲਜ਼ਾਮ ਕਿਸਾਨਾਂ ਦੇ ਸਿਰ ਦੇ ਉੱਤੇ ਮੜ ਰਹੇ ਸਨ, ਜਦੋਂ ਕਿ ਕਿਸਾਨ ਆਗੂਆਂ ਨੇ ਸਾਫ਼ ਕੀਤਾ ਕਿ ਜੋ ਰੋਡ ਜਾਮ ਕੀਤਾ ਗਿਆ, ਜੋ ਰੋਡ ਬੰਦ ਕੀਤਾ ਗਿਆ, ਉਹ ਅਸੀਂ ਨਹੀਂ ਬਲਕਿ ਹਰਿਆਣਾ ਸਰਕਾਰ ਨੇ ਕੀਤਾ। ਸੋ 8 ਫਰਵਰੀ ਤੋਂ ਕਿਸਾਨਾਂ ਨੂੰ ਬਾਰਡਰ ਦੇ ਉੱਤੇ ਜਦੋਂ ਪਹੁੰਚਣਾ ਸੀ ਤਾਂ 8 ਫਰਵਰੀ ਤੋਂ ਹੀ ਹਰਿਆਣਾ ਦੀ ਸਰਕਾਰ ਵੱਲੋਂ ਇਹ ਰੋਡ ਜਾਮ ਕਰ ਦਿੱਤਾ ਗਿਆ, ਜਦੋਂ ਕਿ 13 ਫਰਵਰੀ ਨੂੰ ਕਿਸਾਨ ਸ਼ੰਭੂ ਬਾਰਡਰ ਤੇ ਪਹੁੰਚੇ ਸਨ। ਉੱਥੇ ਮਨਜੀਤ ਸਿੰਘ ਘੁਮਾਣਾ ਨੇ ਜਾਣਕਾਰੀ ਸਾਂਝੀ ਕਰਦਿਆਂ ਇਸ ਹਮਲੇ ਦੀ ਨਿਖੇਧੀ ਕੀਤੀ ਹੈ ਤੇ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਅੱਗੇ ਤੋਂ ਕੋਈ ਵੀ ਅਜਿਹੀ ਘਟਨਾ ਹੁੰਦੀ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਊਗਾ। ਇਸ ਮੌਕੇ ਮਨਜੀਤ ਸਿੰਘ ਘੁਮਾਣਾ ਨੇ ਹੋਰ ਕੀ ਕੁਝ ਆਖਿਆ, ਆਓ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ BKMU Punjab. ਮੇਰੇ ਨਾਲ ਖੜੇ ਨੇ ਬਲਕਾਰ ਸਿੰਘ ਜੀ ਬੈਂਸ, ਸੂਬਾ ਸਕੱਤਰ BKMU Punjab. ਇਸ ਟਾਈਮ ਅਸੀਂ ਖੜੇ ਹਾਂ ਸ਼ੰਭੂ ਬਾਰਡਰ ਦੇ ਉੱਤੇ। ਅੱਜ ਜੋ ਇੱਥੇ ਹੋਇਆ, 1:30 ਵਜੇ ਦੇ ਵਿੱਚ ਜਿਹੜੇ ਨੇੜੇ ਦੇ ਪਿੰਡਾਂ ਦੇ ਕੁਝ ਗੁੰਡੇ ਨੇ, ਉਹ ਮਾਫੀਏ ਦੇ ਸਰਗਨਾ ਬਣੇ ਹੋਏ ਆ ਇੱਥੇ, ਤੇ ਕੁਝ ਬੀਜੇਪੀ ਪਾਰਟੀ ਦੇ ਚਹੇਤੇ ਨੇ, ਕੁਝ ਆਪ ਪਾਰਟੀ ਦੇ ਚਹੇਤੇ ਬਣੇ ਹੋਏ ਆ। ਉਹਨਾਂ ਨੇ ਆ ਕੇ ਇੱਥੇ ਅੱਜ ਦੁਪਹਿਰੇ ਬਹੁਤ ਜ਼ਿਆਦਾ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰੀ, ਹੜਦੁੰਗ ਮਚਾਇਆ। ਮਚਾਇਆ ਕਾਹਦੇ ਕਰਕੇ? ਉਹ ਕਹਿੰਦੇ ਸੀਗੇ ਵੀ ਆਹ ਰਸਤਾ ਤੁਸੀਂ ਖੋਲੋ ਜੀ, ਵੀ ਕਿਸਾਨਾਂ ਨੇ ਰਸਤਾ ਬੰਦ ਕਰਿਆ ਹੋਇਆ ਹੈ। ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਵੀ ਆਹ ਮੇਰੇ ਪਿੱਛੇ ਦੇਖੋ, ਜੋ ਇਹ ਕੰਧਾਂ ਕਰੀਆਂ ਹੋਈਆਂ ਨੇ, ਤਕਰੀਬਨ 8 ਤਰੀਕ ਤੋਂ ਇਹ ਕੰਧਾਂ ਕਰੀਆਂ ਹੋਈਆਂ ਨੇ, 8 ਫਰਵਰੀ ਤੋਂ ਲੈ ਕੇ ਅੱਜ 131 ਦਿਨ ਹੋ ਗਿਆ। ਉਹਦੇ 'ਚ ਕਿਸਾਨਾਂ ਨੇ ਨਾ ਤਾਂ ਕੋਈ ਕਿਤੇ ਹੁੱਲੜਬਾਜ਼ੀ ਕਰੀ, ਨਾ ਕੋਈ ਕਿਸਾਨਾਂ ਨੇ ਕਿਸੇ ਨਾਲ ਬਦਤਮੀਜ਼ੀ ਕਰੀ।
ਸਿਰਫ ਜੋ ਇਹ ਸਿਸਟਮ ਚੱਲ ਰਿਹਾ ਹੈਗਾ, ਇਹ ਪਾਰਟੀਆਂ ਦੀ ਸ਼ਹਿ ਦੇ ਉੱਤੇ ਅੱਜ ਲੋਕ ਆਏ ਨੇ। ਇੱਕ ਦਿਨ ਪਹਿਲਾਂ ਆਏ ਸੀਗਾ ਮੰਗ ਪੱਤਰ ਦੇਣ, ਉਦੋਂ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਜੋ ਇਹ ਰਸਤੇ ਬੰਦ ਕਰੇ ਹੋਏ ਨੇ ਬੀਜੇਪੀ ਸਰਕਾਰ ਹਰਿਆਣੇ ਦੀ ਤੇ ਸੈਂਟਰ ਦੀ ਸ਼ਹਿ ਤੇ ਕਰੇ ਹੋਏ ਆ। ਸੈਂਟਰ 'ਚ ਵੀ ਬੀਜੇਪੀ ਸੀਗੀ, ਹਰਿਆਣੇ 'ਚ ਵੀ। ਪਰ ਇਹਨਾਂ ਲੋਕਾਂ ਨੂੰ ਸਾਨੂੰ ਨਹੀਂ ਪਤਾ ਵੀ ਪਿੱਛੋਂ ਕਿਹੜੀ ਇਹਨਾਂ ਨੇ ਏਜੰਸੀਆਂ ਜਾਂ ਕਿਹੜੀ ਪਾਰਟੀ ਇਹਨਾਂ ਨੂੰ ਸਪੋਰਟ ਕਰਨ ਲੱਗੀਆਂ ਹੋਈਆਂ ਨੇ, ਜਿਨ੍ਹਾਂ ਨੇ ਅੱਜ ਆ ਕੇ ਫਿਰ ਇੱਥੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰੀ। ਉਹਦਾ ਮੌਕੇ ਤੇ ਜੋ ਸਾਡੇ ਕਿਸਾਨ ਆਗੂ ਸੀਗੇ, ਉਹਨਾਂ ਸਥਿਤੀ ਨੂੰ ਕੰਟਰੋਲ ਕਰਿਆ, ਸਾਂਭਿਆ। ਜੇ ਉਹ ਮੌਕੇ ਤੇ ਉਹਨਾਂ ਵਰਗੇ ਹੀ ਬਣ ਜਾਂਦੇ ਜਿੱਦਾਂ ਉਹ ਆਏ ਸੀਗੇ ਗੁੰਡਾਗਰਦੀ ਕਰਨ, ਹੁੱਲੜਬਾਜ਼ੀ ਕਰਨ, ਤਾਂ ਹੋ ਸਕਦਾ ਕੋਈ ਵੱਡਾ ਨੁਕਸਾਨ ਹੋ ਜਾਂਦਾ। ਪਰ ਉਹਨਾਂ ਨੇ ਮੌਕੇ ਤੇ ਸਾਡੇ ਕਿਸਾਨ ਆਗੂਆਂ ਨੇ ਸਥਿਤੀ ਸਾਂਭੀ, ਕੋਈ ਹੁੱਲੜਬਾਜ਼ੀ ਨਹੀਂ ਹੋਣ ਦੇਈ, ਕੋਈ ਮੌਕੇ ਤੇ ਸਥਿਤੀ ਖਰਾਬ ਨਹੀਂ ਹੋਣ ਦੇਈ। ਨਹੀਂ ਅੱਜ ਹੋ ਸਕਦਾ ਇੱਥੇ ਕੋਈ ਕਤਲੇਆਮ ਹੋ ਜਾਂਦਾ, ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਣੀ ਸੀਗੀ, ਕਿਉਂਕਿ ਪੰਜਾਬ ਸਰਕਾਰ ਨੂੰ ਅਸੀਂ ਪਹਿਲਾਂ ਵੀ ਕਹਿੰਦੇ ਆਏ ਹਾਂ, ਜੋ ਇੱਥੇ ਦਾ ਲੋਕਲ ਪ੍ਰਸ਼ਾਸਨ ਹੈ, ਪਟਿਆਲੇ ਦਾ ਪ੍ਰਸ਼ਾਸਨ ਹੈ, ਵੀ ਇਹਨਾਂ ਗੱਲਾਂ ਨੂੰ ਨੱਥ ਪਾਓ, ਇਹੋ ਜਿਹੇ ਜਿਹੜੇ ਅਨਸਰ ਨੇ ਉਹਨਾਂ ਦੇ ਨੱਥ ਪਾਓ, ਕਿਉਂਕਿ ਲੋਕੀ ਪਹਿਲਾਂ ਵੀ ਕਰ ਚੁੱਕੇ ਆ ਇਹ ਕੁਛ। ਪਰ ਸਾਨੂੰ ਨਹੀਂ ਸਮਝ ਆਉਂਦੀ ਵੀ ਉਹਨਾਂ ਦੇ ਕਾਹਦਾ ਪ੍ਰੈਸ਼ਰ ਹੈ, ਕਿਉਂ ਨਹੀਂ ਉਹ ਲੋਕ ਸਾਡੀ ਜਿਹੜੇ ਸਰਕਾਰ ਦੇ ਨੁਮਾਇੰਦੇ ਬਣੇ ਹੋਏ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਤੁਸੀਂ ਵੀ ਆਪਣੇ ਪ੍ਰਸ਼ਾਸਨ ਨੂੰ ਕਹਿ ਕੇ ਇਹਨਾਂ ਚੀਜ਼ਾਂ ਨੂੰ, ਜੋ ਇਹ ਗੁੰਡੇ ਅਨਸਰ ਨੇ ਜਿਨ੍ਹਾਂ ਨੇ ਆ ਕੇ ਅੱਜ ਇਹ ਕੁਝ ਕਰਿਆ, ਉਹਨਾਂ ਦੇ ਪਰਚੇ ਦਰਜ ਕਰਾਓ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕੋ, ਕਿਉਂਕਿ ਜਿਹੜਾ ਇਹ ਮਾਹੌਲ ਪੰਜਾਬ ਦਾ ਖਰਾਬ ਕਰਨਾ ਚਾਹੁੰਦੇ ਆ, ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਮਾਹੌਲ ਖਰਾਬ ਹੋਏ। ਸਾਡੀ ਗੱਲ ਅੱਜ ਵੀ ਦਿੱਲੀ ਜਾਣ ਦੀ ਹੈ, ਰਸਤੇ ਹਰਿਆਣਾ ਸਰਕਾਰ ਖੋਲੇ, ਸੈਂਟਰ ਸਰਕਾਰ ਖੋਲੇ, ਅਸੀਂ ਦਿੱਲੀ ਚਲੇ ਜਾਣਾ। ਪਰ ਜੋ ਇਹੋ ਜਿਹੇ ਲੋਕ ਆ ਕੇ ਇੱਥੇ ਗੁੰਡਾਗਰਦੀ ਕਰਦੇ ਆ, ਨਾ ਅਸੀਂ ਇਹਨਾਂ ਨੂੰ ਪਹਿਲਾਂ ਕਰਨ ਦੇ ਨਾ ਹੁਣ ਕਰਨ ਦੇਵਾਂਗੇ, ਕਿਉਂਕਿ ਰਸਤੇ ਸਰਕਾਰ ਨੇ ਬੰਦ ਕਰੇ ਹੋਏ ਹਰਿਆਣਾ। ਇਹਨਾਂ ਲੋਕਾਂ ਨੇ ਪੁਆਧ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਹੈ। ਜੋ ਅੱਜ ਅਸੀਂ ਖੜੇ ਹਾਂ ਪੁਆਧ ਏਰੀਆ 'ਚ ਖੜੇ ਹਾਂ, ਸਾਡੇ ਜਿਹੜੇ ਦੂਜੇ ਮਾਝੇ ਤੋਂ ਵੀ, ਦੁਆਬੇ ਤੋਂ ਵੀ, ਹੋਰ ਏਰੀਆ ਤੋਂ ਲੋਕ ਆਏ ਹੋਏ ਨੇ। ਸਾਡੇ ਜਿਹੜੇ ਕਿਸਾਨ ਆਗੂ ਨੇ, ਕਿਸਾਨ ਵੀਰ ਨੇ, ਉਹਨਾਂ ਨੇ ਪੁਆਧ ਦੀ ਇੰਨੀ ਤਾਰੀਫ ਕਰੀ ਹੈ, ਕਿਉਂਕਿ ਜਿੱਦਣ ਦੇ ਆਏ ਨੇ 131 ਦਿਨ ਹੋ ਗਏ, ਲੰਗਰ ਪਾਣੀ ਦਾ ਸਾਰਾ ਪ੍ਰਬੰਧ ਸਾਡੇ ਲੋਕਾਂ ਨੇ ਕਰਿਆ। ਪਰ ਅੱਜ ਜੋ ਇਹਨਾਂ ਚੰਦ ਬੰਦਿਆਂ ਨੇ ਪਾਰਟੀ ਦੇ ਆ ਕੇ ਨੁਮਾਇੰਦਿਆਂ ਨੇ, ਪਾਰਟੀ ਦੇ ਬੀਜੇਪੀ ਦੇ ਕਹਿਣ ਤੇ ਬੀਜੇਪੀ ਦੇ ਗੁੰਡਿਆਂ ਨੇ ਤੇ ਕੁਝ ਆਪ ਦੇ ਵਿੱਚ ਬੰਦੇ ਸੀਗੇ, ਉਹਨਾਂ ਨੇ ਆਪ ਦੀ ਹੋ ਸਕਦਾ ਸ਼ਾਇਦ ਹੋਏ ਉਹਨਾਂ ਨੂੰ ਆ ਕੇ ਜੋ ਅੱਜ ਹੁੜਦੰਗ ਮਚਾਇਆ, ਉਹਨਾਂ ਨੇ ਪੁਆਧ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਹੈ। ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ, ਪੁਆਧ ਪਹਿਲਾਂ ਵੀ ਮੋਰਚੇ ਦੇ ਨਾਲ ਖੜਿਆ ਸੀਗਾ, ਅੱਗੇ ਨੂੰ ਵੀ ਖੜੂਗਾ, ਆਉਣ ਵਾਲੇ ਸਮੇਂ 'ਚ ਵੀ ਖੜਾ, ਕੋਈ ਅਸੀਂ ਖੁਦ ਆਪ ਪੁਆਧੀ ਹੈ। ਜੋ ਇਹ ਇੱਥੇ ਜ਼ਰੂਰਤ ਮੋਰਚੇ ਨੂੰ ਹੋਊਗੀ, ਜਦ ਵੀ ਹੋਊਗੀ, ਅਸੀਂ ਹਰ ਟਾਈਮ ਨਾਲ ਖੜੇ ਹਾਂ ਤੇ ਖੜਾਂਗੇ, ਚਾਹੇ ਲੰਗਰ ਦੀ ਹੈ, ਚਾਹੇ ਪਾਣੀ ਦੀ ਹੈ, ਚਾਹੇ ਕਿਸੇ ਤਰ੍ਹਾਂ ਦੀ ਸੇਵਾ ਪਹਿਲਾਂ ਵੀ ਕਰੀ ਹੈ ਤੇ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਵੀ ਪ੍ਰਧਾਨ ਜੀ ਨੇ ਦੱਸਿਆ ਵੀ ਅੱਜ ਦੁਪਹਿਰੇ ਆ ਕੇ ਕੁਝ ਬੰਦਿਆਂ ਨੇ ਨੇੜੇ ਦੇ ਪਿੰਡਾਂ ਨੇ ਗੁੰਡਾਗਰਦੀ ਕੀਤੀ ਹੈ, ਪਰ ਉਹਨਾਂ ਗੁੰਡਾਗਰਦੀ ਦਾ ਕੋਈ ਮਤਲਬ ਨਹੀਂ ਬਣਦਾ ਵੀ ਜੋ ਰਸਤੇ ਨੇ ਉਹਦਾ ਪਤਾ ਸਾਰਿਆਂ ਨੂੰ ਪਤਾ ਵੀ ਸਰਕਾਰ ਨੇ ਬੰਦ ਕੀਤੇ ਹੋਏ ਨੇ, ਹਰਿਆਣਾ ਸਰਕਾਰ ਨੇ ਬੰਦ ਕੀਤੇ ਹੋਏ ਨੇ, ਵੀ ਕਿਸਾਨ ਤਾਂ ਅੱਗੇ ਦਿੱਲੀ ਜਾਣ ਲਈ ਆਏ ਸੀਗੇ।
ਉਹ ਰਸਤੇ ਅੱਜ ਖੁੱਲ ਜਾਣ ਜਾਂ ਤਾਂ ਖੁਲਾ ਦੇਣ ਤਾਂ ਕਿਸਾਨ ਅੱਜ ਅੱਗੇ ਚਲੇ ਜਾਣਗੇ। ਪਰ ਗੱਲ ਇਹ ਹੈ ਵੀ ਜਦੋਂ ਵੀ ਉਹ ਦੁਪਹਿਰੇ ਆਏ ਸੀਗੇ, ਜੇ ਸਾਡੇ ਲੀਡਰ ਸਾਹਿਬਾਨ ਸੂਝ-ਬੂਝ ਤੋਂ ਨਾ ਕੰਮ ਲੈਂਦੇ ਤਾਂ ਕੋਈ ਵੱਡੀ ਘਟਨਾ ਵਾਪਰ ਜਾਣੀ ਸੀਗੀ। ਪਰ ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਣਾ ਸੀਗਾ। ਲੋਕਾਂ ਨੇ ਫਿਰ ਪ੍ਰਸ਼ਾਸਨ ਨੇ ਕਹਿਣਾ ਜੀ ਕਿਸਾਨਾਂ ਨੇ ਇਸ ਤਰ੍ਹਾਂ ਕਰਤਾ, ਕਿਸਾਨਾਂ ਕਰਤਾ ਨਹੀਂ, ਪਰ ਗੁੰਡਾ ਕਰਨ ਤਾਂ ਉਹ ਲੋਕ ਆਏ ਸੀਗੇ ਜਾਂ ਕਿਸਾਨ ਉੱਥੇ ਗਏ ਸੀਗੇ? ਆਏ ਉਹ ਸੀਗੇ ਉੱਥੇ ਸਟੇਜ ਤੇ ਗੁੰਡਾ ਕਰਨਾ ਹੈ। ਇਹਦੀ ਦੇਖੋ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਜਿਹੜਾ ਧਰਨਾ ਇਹ ਪੰਜਾਬ ਦੀ ਧਰਤੀ ਤੇ ਚੱਲਦਾ ਪਿਆ, ਪੰਜਾਬ ਦੇ ਪ੍ਰਸ਼ਾਸਨ ਦਾ ਫਰਜ਼ ਬਣਦਾ ਇੱਥੇ ਸਿਕਿਉਰਿਟੀ ਦੇਣਾ, ਇੱਥੇ ਸਾਰਾ ਖਿਆਲ ਰੱਖਣਾ। ਤੇ ਸਾਡੀ ਤਾਂ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਇਸ ਕਰਕੇ ਜਿੰਨੀ ਵੀ ਹੋ ਸਕੇ ਜਲਦੀ ਤੋਂ ਜਲਦੀ ਇੱਥੇ ਸਿਕਿਉਰਿਟੀ ਵਧਾਈ ਜਾਵੇ, ਸਟੇਜ ਤੇ ਸਿਕਿਉਰਿਟੀ ਲਈ ਜਾਵੇ। ਕੋਈ ਗੁੰਡਾ ਅਨਸਰ ਆ ਕੇ ਅੱਗੇ ਤੋਂ ਕਿਸਾਨਾਂ ਨੂੰ ਇਸ ਤਰ੍ਹਾਂ ਬੇਪਰਵਾਹ ਕੋਈ ਤੰਗ ਨਾ ਕਰੇ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਵੀ ਇੱਥੇ ਵੱਲ ਧਿਆਨ ਦਿੱਤਾ ਜਾਵੇ।
ਤੇ ਜਿਨ੍ਹਾਂ ਨੇ ਕਰਿਆ ਉਹਨਾਂ ਦੇ ਪਰਚਾ।
ਆ ਜਿਨ੍ਹਾਂ ਨੇ ਕੀਤਾ ਉਹਨਾਂ ਦੇ ਸ਼ਨਾਖਤ ਕਰਕੇ ਉਹਨਾਂ ਦੇ FIR ਦਰਜ ਹੋਣੀ ਚਾਹੀਦੀ ਹੈ, ਜੋ ਅੱਗੇ ਦੀ ਲਈ ਵੀ ਕੋਈ ਬੰਦਾ ਹੋਰ ਇਸ ਤਰ੍ਹਾਂ ਦੀ ਕੋਈ ਹਰਕਤ, ਮਾੜੀ ਹਰਕਤ ਨਾ ਕਰੇ।